ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ ਜੀ? I hope ਸਾਰੇ ਵਧੀਆ ਹੋਣਗੇ। ਤੇ ਅੱਜ ਲੱਗੀ ਹਾਂ ਜੀ ਮੈਂ ਕੱਦੂ ਦੀ ਸਬਜ਼ੀ ਬਣਾਉਣ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੀ ਵੀ ਮੈਂ ਕਿਸ ਤਰ੍ਹਾਂ ਬਣਾਉਣੀ ਹੈ। ਤੇ ਆ ਚੱਲੀਏ ਜੀ ਕਿਚਨ 'ਚ। ਤੇ ਪਹਿਲਾਂ ਮੈਂ ਤੁਹਾਨੂੰ ਸਮਾਨ ਦਿਖਾ ਦਿੰਦੀ ਵੀ ਕਿਆ ਕਿਆ ਆਪਾਂ ਨੂੰ ਕੱਦੂ ਦੀ ਸਬਜ਼ੀ ਲਈ ਸਮਾਨ ਚਾਹੀਦਾ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਲੈਤਾ ਹੋਇਆ ਕਿਲੋ ਕੱਦੂ ਤੇ ਆਹ ਲਸਣ ਲੈਤਾ ਹੋਇਆ ਥੋੜ੍ਹਾ ਜਿਹਾ ਤੇ ਇੱਕ ਟਮਾਟਰ, ਦੋ ਪਿਆਜ਼, ਠੀਕ ਹੈ ਜੀ। ਬਾਕੀ ਲਸਣ ਘੱਟ ਵੱਧ ਕਰਨਾ ਤੁਸੀਂ ਕਰ ਸਕਦੇ ਹੋ। ਤੇ ਪਿਆਜ਼ ਵੈਸੇ ਮੈਂ ਇੱਕ ਪਾਉਂਦੀ ਹੁੰਦੀ ਹਾਂ, ਪਰ ਇਹ ਜ਼ਿਆਦਾ ਛੋਟੇ ਪਿਆਜ਼ ਸੀਗੇ, ਉਹਦੇ ਕਰਕੇ ਮੈਂ ਦੋ ਲੈਤੇ। ਮੀਡੀਅਮ ਸਾਈਜ਼ ਦਾ ਤੁਸੀਂ ਇੱਕ ਪਿਆਜ਼ ਪਾ ਸਕਦੇ ਹੋ। ਵੈਸੇ ਜੇ ਨਹੀਂ ਤੁਸੀਂ ਪਿਆਜ਼ ਪਾਉਣਾ ਤਾਂ ਤੁਸੀਂ ਮਤਲਬ ਕਿ ਸਕਿੱਪ ਵੀ ਕਰ ਸਕਦੇ ਹੋ ਪਿਆਜ਼ ਨੂੰ, ਠੀਕ ਹੈ ਜੀ। ਤੁਸੀਂ ਸਿਰਫ ਲਸਣ ਦਾ ਤੜਕਾ ਲਗਾ ਸਕਦੇ ਹੋ। ਤੇ ਇੱਧਰ ਆਪਾਂ ਲੈਤਾ ਗਾ ਥੋੜ੍ਹੇ ਜਿਹੇ ਮੇਥੇ, ਇੱਕ ਤੇਜ ਪੱਤਾ ਤੇ ਤਿੰਨ ਚਾਰ ਕਾਲੀਆਂ ਮਿਰਚਾਂ ਤੇ ਇੱਕ ਆਪਾਂ ਨੇ ਸੁੱਕੀ ਰੈੱਡ ਚਿੱਲੀ ਲੈਤੀ ਹੈ, ਠੀਕ ਹੈ ਜੀ, ਰੈੱਡ ਮਿਰਚ। ਤੇ ਆਹ ਆ ਗਿਆ ਆਪਣਾ ਧਨੀਆ, ਮਤਲਬ ਕਿ ਆਪਾਂ ਨੇ ਧਨੀਆ ਪੀਸ ਕੇ ਉਹਦਾ ਪਾਊਡਰ ਬਣਾਇਆ ਹੋਇਆ। ਇਹ ਆ ਗਿਆ ਆਪਣਾ ਜੀਰਾ ਪਾਊਡਰ। ਜੀਰਾ ਵੀ ਆਪਾਂ ਉਹਨੂੰ ਥੋੜ੍ਹਾ ਜਿਹਾ ਰੋਸਟ ਕਰਕੇ ਉਹਨੂੰ ਪੀਸ ਲਿਆ ਤੇ ਆਪਾਂ ਨੇ। ਇਹ ਆ ਗਈ ਆਪਣੀ ਹਲਦੀ, ਠੀਕ ਹੈ ਜੀ। ਇਹ ਆ ਗਿਆ ਆਪਣਾ ਨਮਕ। ਨਮਕ ਤੁਸੀਂ ਘੱਟ ਵੱਧ ਕਰ ਸਕਦੇ ਹੋ, ਠੀਕ ਹੈ ਜੀ। ਇਹ ਵੈਸੇ 2.5-3 ਚਮਚੇ ਲੈਤੇ ਹੋਏ ਨੇ ਮੈਂ ਕਿਲੋ ਸਬਜ਼ੀ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਇੱਕ ਚਮਚ ਲੈਤਾ ਹੋਇਆ ਮੈਂ ਹਲਦੀ ਤੇ ਅੱਧਾ ਚਮਚ ਜੀਰਾ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ ਤੇ ਅੱਧਾ ਚਮਚਾ ਹੀ ਆਪਾਂ ਲੈਤਾ ਹੋਇਆ ਰੈੱਡ ਚਿੱਲੀ ਦਾ ਪਾਊਡਰ, ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਕਰੀਏ ਸਬਜ਼ੀ ਨੂੰ ਤਿਆਰ ਤੇ ਬਾਕੀ ਆਪਾਂ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਕੱਦੂ ਕੱਟ ਕੇ ਕਰ ਲਿਆ ਤਿਆਰ। ਆਪਾਂ ਇਹਦਾ ਛਿਲਕਾ ਨਹੀਂ ਉਤਾਰਦੇ ਹੈਗੇ। ਵੈਸੇ ਤੁਸੀਂ ਅਗਰ ਚਾਹੋ ਤਾਂ ਛਿਲਕਾ ਉਤਾਰ ਕੇ ਬਣਾ ਸਕਦੇ ਹੋ, ਪਰ ਮੈਂ ਛਿਲਕਾ ਰੱਖ ਕੇ ਇਹਦਾ ਫਿਰ ਬਣਾਉਂਦੀ ਹਾਂ, ਠੀਕ ਹੈ ਜੀ। ਇੱਧਰ ਆਪਣੇ ਟਮਾਟਰ ਵੀ ਤਿਆਰ, ਆਪਾਂ ਟਮਾਟਰ ਵੀ ਕਰ ਲਿਆ। ਇੱਧਰ ਸੱਤ ਅੱਠ ਮਿਰਚਾਂ ਕਰ ਲਈਆਂ ਹਰੀਆਂ, ਕਿਉਂਕਿ ਅਸੀਂ ਤਿੱਖਾ ਹੀ ਖਾਂਦੇ ਹਾਂ, ਠੀਕ ਹੈ ਜੀ। ਤੁਸੀਂ ਆਪਣੇ ਜਿਵੇਂ ਜੇ ਤੁਸੀਂ ਘੱਟ ਮਿਰਚ ਖਾਂਦੇ ਤਾਂ ਤੁਸੀਂ ਆਪਣੇ ਉਸ ਹਿਸਾਬ ਨਾਲ ਮਿਰਚ ਪਾ ਸਕਦੇ ਹੋ, ਪਰ ਮੈਂ ਸੱਤ ਅੱਠ ਮਿਰਚਾਂ ਕਰੀਆਂ, ਠੀਕ। ਇੱਧਰ ਆਪਾਂ ਲਸਣ ਵੀ ਬਰੀਕ ਬਰੀਕ ਕੱਟ ਲਿਆ ਤੇ ਇੱਧਰ ਪਿਆਜ਼ ਵੀ ਕੱਟ ਲਿਆ, ਠੀਕ ਹੈ ਜੀ। ਚਲੋ ਆਜੋ, ਆਪਾਂ ਹੁਣ ਲਗਾਈਏ ਤੜਕਾ। ਲਓ ਜੀ, ਆਪਾਂ ਇੱਕ ਪਾਤੀ ਲਾਲ ਮਿਰਚ ਤੇ ਇਹ ਸੁੱਕੇ ਮਸਾਲੇ ਸੀ ਜਿਹੜੇ ਆਪਣੇ, ਇਹ ਪਾਤੇ ਆਪਾਂ ਨੇ। ਲਓ ਜੀ, ਆਪਾਂ ਨੇ ਹੁਣ ਲੱਗੇ ਲਸਣ ਪਾਉਣ। ਤੇ 1 ਸਕਿੰਟ ਦੇ ਅੰਦਰ ਅੰਦਰ ਹੀ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਪਿਆਜ਼, ਠੀਕ ਹੈ ਜੀ। ਇਹਨੂੰ ਆਪਾਂ ਹਿਲਾ ਦੇਣਾ ਚੰਗੀ ਤਰ੍ਹਾਂ। ਪਾ ਦੇਣੇ ਨੇ ਆਪਾਂ ਨੇ ਮਿਰਚਾਂ।
ਇਹਨਾਂ ਨੂੰ ਸੇਕ ਲੱਗਣ ਦਿੰਦੇ ਹਾਂ, ਮਤਲਬ ਕਿ ਪਿਆਜ਼ ਹਲਕੇ ਜਿਹੇ ਬਰਾਊਨ ਹੋ ਜਾਣ, ਠੀਕ ਹੈ ਜੀ, ਲਾਈਟ ਬਰਾਊਨ। ਆਪਾਂ ਪਾਵਾਂਗੇ ਫਿਰ ਇਹਦੇ ਵਿੱਚ ਟਮਾਟਰ। ਪਹਿਲਾਂ ਹੀ ਔਨ ਕਰੀ ਬੈਠੀ। ਲਓ ਜੀ, ਆਪਾਂ ਹੁਣ ਨਾਲ ਲੱਗਦੀ ਪਾ ਇਹਦੇ ਵਿੱਚ ਟਮਾਟਰ, ਠੀਕ ਹੈ ਜੀ। ਹਲਕੇ ਜਿਹੇ ਸੌਫਟ ਹੋਣ ਦੇਵਾਂਗੇ ਆਪਾਂ ਟਮਾਟਰਾਂ ਨੂੰ 2-4 ਮਿੰਟ। ਇਹ 'ਚ ਜੇ ਤੁਸੀਂ ਕਹੋ ਵੀ ਮੈਂ ਤੇਲ ਵੱਧ ਪਾਇਆ, ਠੀਕ ਹੈ ਜੀ, ਇਹਦੇ ਵਿੱਚ ਤੇਲ ਥੋੜ੍ਹਾ ਜਿਹਾ ਵੱਧ ਪੈਂਦਾ ਗਾ। ਜਿਵੇਂ ਆਪਾਂ ਨੋਰਮਲ ਸਬਜ਼ੀ 'ਚ ਥੋੜ੍ਹਾ ਜਿਹਾ ਘੱਟ ਪਾਉਂਦੇ, ਇਹ 'ਚ ਮੈਂ ਥੋੜ੍ਹਾ ਜਿਹਾ ਤੇਲ ਜ਼ਿਆਦਾ ਪਾਉਂਦੀ ਹੈਗੀ। ਜ਼ਿਆਦਾ ਤੇਲ 'ਚ ਵਧੀਆ ਲੱਗਦੀ ਹੈ। ਹਾਂਜੀ, ਜਿਹੜੀ ਆਪਾਂ ਤੁਹਾਨੂੰ ਚਾਰ ਮਿਰਚਾਂ ਦਿਖਾਈਆਂ ਸੀਗੀਆਂ ਕਾਲੀਆਂ, ਇਹ ਹਲਕੇ ਜਿਹੇ ਆਪਾਂ ਕਰਸ਼ ਕਰ ਲਈਆਂ, ਠੀਕ ਹੈ ਜੀ। ਤੇ ਜਿਵੇਂ ਆਪਾਂ ਧਨੀਏ ਦਾ, ਜੀਰੇ ਦਾ ਪਾਊਡਰ ਬਣਾ ਕੇ ਰੱਖਦੇ, ਇਸੇ ਤਰ੍ਹਾਂ ਆਪਾਂ ਕਾਲੀ ਮਿਰਚਾਂ ਦਾ ਪਾਊਡਰ ਬਣਾ ਕੇ ਰੱਖਦੇ ਹਾਂ। ਤੇ ਪਰ ਹਲੇ ਆਪਾਂ ਪਾਊਡਰ ਨਹੀਂ ਬਣਾ ਕੇ ਰੱਖਿਆ ਹੋਇਆ, ਤਾਂ ਮੈਂ ਇਸੇ ਤਰ੍ਹਾਂ ਚਾਰ ਮਿਰਚਾਂ ਲੈ ਕੇ ਇਹਨਾਂ ਨੂੰ ਹਲਕਾ ਜਿਹਾ ਕਰ ਲਿਆ ਸੀਗਾ, ਠੀਕ ਹੈ ਜੀ। ਹੁਣ ਆਪਾਂ ਸਾਰੇ ਮਸਾਲੇ ਦੇ ਵਿੱਚ ਪਾ ਦੇਣੇ ਨੇ। ਆ ਬਿਲਕੁਲ ਥੋੜ੍ਹਾ ਜਿਹਾ ਪਾਣੀ, ਜਿਵੇਂ ਇਹ 'ਚ ਹਰੀਆਂ ਮਿਰਚਾਂ ਸੀਗੀਆਂ ਤੇ ਇਹ ਪਾਉਣਾ। ਵੈਸੇ ਇਹ 'ਚ ਪਾਣੀ ਪਾਉਣਾ ਨਹੀਂ ਹੈਗਾ, ਇਹ 'ਚ ਹਲਕੀਆਂ ਜਿਹੀਆਂ ਹਰੀਆਂ ਮਿਰਚਾਂ ਤਾਂ ਮੈਂ ਇਹ 'ਚ ਪਾਉਣ ਲੱਗੀ ਹਾਂ। ਪਾਣੀ ਨਹੀਂ ਤੁਸੀਂ ਪਾਉਣਾ ਇਹਦੇ ਵਿੱਚ, ਠੀਕ ਹੈ ਜੀ। ਮੈਂ ਸਿਰਫ ਇੱਕ ਘੁੱਟ ਪਾਣੀ ਵੀ ਨਹੀਂ ਹੈਗਾ, ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਇਹ 'ਚ ਤੇਲ ਹੀ ਵੱਧ ਪਾਉਣਾ ਆਪਾਂ ਨੇ। ਤੇ ਲਓ ਜੀ, ਤੇ ਹੁਣ ਆਪਾਂ ਪਾਤਾ ਕੱਦੂ। ਲਓ ਜੀ, ਹੁਣ ਇਹਨੂੰ ਆਪਾਂ ਉੱਪਰ ਤੇ ਕਵਰ ਕਰਕੇ ਰੱਖ। ਹੁਣ ਇਹਨੂੰ ਆਪਾਂ 15-20 ਮਿੰਟ ਵੇਟ ਕਰਦੇ ਹਾਂ, ਹਲਕੀ ਆਂਚ ਤੇ ਬਣਾਵਾਂਗੇ। ਸਿਰਫ ਹਲਕੀ ਜਿਹੀ ਘੱਟ ਕਰਨੀ ਆਪਾਂ ਨੇ ਸੇਕ, ਠੀਕ ਹੈ ਜੀ। ਚਲੋ ਹੁਣ ਆਪਾਂ 15-20 ਮਿੰਟ ਵੇਟ ਕਰਦੇ ਹਾਂ। ਦੇਖੀਏ ਹੁਣ ਆਪਾਂ ਸਬਜ਼ੀ ਬਣ ਗਈ ਆਪਣੀ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਆ। ਲਓ ਜੀ, ਆਪਣੀ ਸਬਜ਼ੀ ਹੋ ਗਈ ਤਿਆਰ, ਠੀਕ ਹੈ ਜੀ। ਤੇ ਆਪਣੇ ਕੋਲ ਹਰਾ ਧਨੀਆ ਹੈ ਨਹੀਂ, ਤੇ ਬਾਕੀ ਤੁਸੀਂ ਦੇਖਿਓ, ਕਲਰ ਦੇਖ ਕੇ ਦੱਸੋ ਸਬਜ਼ੀ ਦਾ ਵੀ ਕਿੱਦਾਂ ਦੀ ਲੱਗੀ ਸਬਜ਼ੀ ਤੁਹਾਨੂੰ ਦੇਖਣੇ ਨੂੰ, ਠੀਕ ਹੈ ਜੀ।
ਲਓ ਜੀ, ਆਪਾਂ ਤਾਂ ਲੱਗਿਆ ਹੁਣ ਰੋਟੀ ਖਾਣ, ਠੀਕ ਆ ਜੀ। ਲੈ ਲਿਆ ਆਪਾਂ ਪ੍ਰਸ਼ਾਦੇ ਨਾਲ ਤੇ ਸਬਜ਼ੀ ਪਾ ਲਈ ਕੌਲੀ 'ਚ। ਤੇ ਪਲੀਜ਼ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਕੱਦੂ ਦੀ ਸਬਜ਼ੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਅਗਲੇ ਵਲੌਗ 'ਚ, ਜਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।